ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਰੋਜ਼ ਦੀ ਤਰ੍ਹਾਂ ਤੁਹਾਡੇ ਨਾਲ ਅੱਜ ਫੇਰ ਇੱਕ ਵਾਰ ਪਾਣੀ ਦੀ ਰਿਪੋਰਟ ਲੈ ਕੇ ਆ ਰਹੇ ਹਾਂ, ਮੌਸਮ ਦੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਹੜਾ ਸਾਡਾ ਚੈਨਲ ਹੈਗਾ Sadi Dharti Sade Lok, ਫੇਸਬੁੱਕ, YouTube ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਸੋ ਲੋਕੇਸ਼ਨ ਵੀ ਤੁਹਾਨੂੰ ਦੱਸ ਦਿੰਦੇ ਹਾਂ, ਸਮਾਂ ਦੱਸ ਦਿੰਦੇ ਹਾਂ, ਮਿਤੀ ਦੱਸ ਦਿੰਦੇ ਹਾਂ। ਜੇਕਰ ਲੋਕੇਸ਼ਨ ਦੀ ਗੱਲ ਕਰਦੇ ਹਾਂ, ਹਰੀਕੇ ਹੈਡਵਰਕਸ ਤੇ ਅਸੀਂ ਮੌਜੂਦ ਹੈਗੇ। ਪਿਛਲੇ ਬੰਨੇ ਤੁਸੀਂ ਤਸਵੀਰਾਂ ਸਾਫ਼-ਸਾਫ਼ ਦੇਖ ਸਕਦੇ ਜੀ, ਹਰੀਕੇ ਹੈਡਵਰਕਸ ਤੇ ਅਸੀਂ ਮੌਜੂਦ ਹੈਗੇ ਆ। ਜੇਕਰ ਸਮੇਂ ਦੀ ਗੱਲ ਕਰਦੇ ਹਾਂ ਤਾਂ ਸਮਾਂ ਕਰੀਬ ਤੇਰਾਂ ਜੁਲਾਈ ਦਿਨ ਐਤਵਾਰ ਸ਼ਾਮ ਦੇ ਛੇ ਵੱਜ ਕੇ ਪੈਂਤੀ ਮਿੰਟ ਚਾਲੀ ਮਿੰਟ ਹੋ ਗਏ ਆ। ਸੋ ਸਾਰੀ ਅਪਡੇਟ ਦੇਵਾਂਗੇ ਮੌਸਮ ਨਾਲ, ਪਾਣੀ ਨਾਲ ਸੰਬੰਧਿਤ। ਹਰੀਕੇ ਹੈਡਵਰਕਸ ਤੋਂ ਲੋਕੇਸ਼ਨ, ਜਿਹੜੀ ਸਾਈਡ ਤੋਂ ਫਿਰੋਜ਼ਪੁਰ ਨੂੰ ਪਾਣੀ ਜਾਂਦਾ ਹੈਗਾ, ਹਰੀਕੇ ਹੈਡਵਰਕਸ ਤੋਂ ਅੱਗੇ ਅਸੀਂ ਮੌਜੂਦ ਹੈਗੇ ਹਾਂ। ਤਸਵੀਰਾਂ ਤੁਸੀਂ ਸਾਫ਼-ਸਾਫ਼ ਦੇਖ ਸਕਦੇ ਹੋ। ਹਾਲਾਂਕਿ ਪੰਜਾਬ ਦੇ ਵਿੱਚ ਮਾਨਸੂਨ ਨੇ ਦਸਤਕ ਦੇ ਦਿੱਤੀ ਹੈ। ਆਉਣ ਵਾਲੇ ਸਮੇਂ ਦੇ ਵਿੱਚ, ਆਉਣ ਵਾਲੇ ਦਿਨਾਂ ਦੇ ਵਿੱਚ ਕੁਝ ਭਾਰੀ ਬਾਰਿਸ਼ ਕੁਝ ਦਿਨਾਂ 'ਚ ਹੋ ਸਕਦੀ ਹੈ। ਜੇਕਰ ਆਪਾਂ ਪਾਣੀ ਦੀ ਗੱਲ ਕਰਾਂਗੇ ਤੇ ਪਾਣੀ ਆਪਾਂ ਤੁਹਾਨੂੰ ਅਪਡੇਟ ਦੇਵਾਂਗੇ ਭਾਖੜਾ ਭਾਖੜਾ ਡੈਮ ਦੀ, ਪੌਂਗ ਡੈਮ ਦੀ ਤੇ ਨਾਲ ਥੀਨ ਡੈਮ ਦੀ, ਜਿਹੜਾ ਤਿੰਨੇ ਡੈਮਾਂ ਦੀ ਰਿਪੋਰਟ ਦੇਵਾਂਗੇ। ਨਾਲ ਜਿਹੜਾ ਸਤਲੁਜ, ਬਿਆਸ ਤੇ ਰਾਵੀ ਜਿਹੜੇ ਉੱਥੇ ਨਹਿਰਾਂ ਹੈਗੀਆਂ, ਦਰਿਆ ਹੈਗੇ ਆ, ਉਹਨਾਂ ਦੀ ਵੀ ਤੁਹਾਨੂੰ ਰਿਪੋਰਟ ਜਿਹੜੀ ਸਹੀ ਸੀ ਰਿਪੋਰਟ ਹੈਗੀ, ਅੰਕੜੇ, ਉਹ ਵੀ ਤੁਹਾਡੇ ਨਾਲ ਸਾਂਝੇ ਕਰਾਂਗੇ। ਸਤਲੁਜ, ਬਿਆਸ, ਰਾਵੀ ਦੇ ਜੇਕਰ ਆਪਾਂ ਪਾਣੀ ਦੀ ਗੱਲ ਕਰਾਂਗੇ, ਉਹ ਵੀ ਤੁਹਾਡੇ ਨਾਲ ਰਿਪੋਰਟ ਸਾਂਝੀ ਕਰਾਂਗੇ। ਭਾਖੜਾ ਡੈਮ ਦੀ ਜੇਕਰ ਆਪਾਂ ਅੱਜ ਗੱਲ ਕਰਦੇ ਹਾਂ, ਭਾਖੜਾ ਡੈਮ ਦੀ ਆਪਾਂ ਗੱਲ ਕਰਦੇ ਹਾਂ ਤੇਰਾਂ ਜੁਲਾਈ ਦੀ, ਉਹਦੇ ਵਿੱਚ ਜਿਹੜਾ ਉਹਦਾ ਪਾਣੀ ਦਾ ਪੱਧਰ ਹੈਗਾ ਪੰਦਰਾਂ ਸੌ ਇਕਾਨਵੇਂ ਫੁੱਟ। ਉੱਪਰਲਾ ਜਿਹੜਾ ਪੱਧਰ ਹੈਗਾ ਪਾਣੀ ਦਾ ਪੰਦਰਾਂ ਸੌ ਇਕਾਨਵੇਂ ਫੁੱਟ ਜਿਹੜਾ ਪਾਣੀ ਹੈਗਾ ਭਾਖੜਾ ਡੈਮ ਦੇ ਵਿੱਚ। ਤੇ ਇਹਦੇ ਵਿੱਚ ਜਿਹੜਾ ਕੱਲ ਸੀ ਉਹੀ ਜਿਹੜਾ ਇਹਦਾ ਪਾਣੀ ਦਾ ਪੱਧਰ ਹੈਗਾ। ਕੱਲ ਵੀ ਜਿਹੜਾ ਪੰਦਰਾਂ ਸੌ ਇਕਾਨਵੇਂ ਫੁੱਟ ਜਿਹੜਾ ਭਾਖੜਾ ਡੈਮ ਦੇ ਵਿੱਚ ਪਾਣੀ ਹੈਗਾ ਸੀਗਾ। ਜੇਕਰ ਅੱਗੇ ਗੱਲ ਕਰਦੇ ਹਾਂ ਪੌਂਗ ਡੈਮ ਦੀ, ਪੌਂਗ ਡੈਮ ਦੇ ਵਿੱਚ ਥੋੜਾ ਜਿਹਾ ਜ਼ਰੂਰ ਪਾਣੀ ਦੇ ਵਿੱਚ ਬਦਲਾਅ ਹੋਇਆ, ਥੋੜਾ ਜਿਹਾ ਪਾਣੀ ਉੱਪਰ ਨੂੰ ਜ਼ਰੂਰ ਗਿਆ ਹੈਗਾ। ਪੌਂਗ ਡੈਮ ਦੇ ਵਿੱਚ ਪਾਣੀ ਦਾ ਪੱਧਰ ਹੈਗਾ ਤੇਰਾਂ ਹਜ਼ਾਰ ਤੇਰਾਂ ਸੌ ਸਤਾਈ ਫੁੱਟ, ਤੇਰਾਂ ਸੌ ਸਤਾਈ ਫੁੱਟ ਜਿਹੜਾ ਪਾਣੀ ਦਾ ਪੱਧਰ ਹੈਗਾ ਤੇ ਜਿਹੜਾ ਥੋੜਾ ਕੱਲ ਨੂੰ ਵਧਿਆ ਹੈਗਾ। ਜੇਕਰ ਗੱਲ ਕਰਦੇ ਹਾਂ ਇਹਦੇ ਵਿੱਚ ਪਾਣੀ ਜਿਹੜਾ ਆ ਰਿਹਾ ਹੈਗਾ ਪੌਂਗ ਡੈਮ ਦੇ ਵਿੱਚ ਜਿਹੜਾ ਪਾਣੀ ਆ ਰਿਹਾ ਹੈਗਾ, ਉਹਦੀ ਜਿਹੜੀ ਰਿਪੋਰਟ ਹੈਗੀ ਹੈ ਉਨਤਾਲੀ ਹਜ਼ਾਰ ਚਾਰ ਸੌ ਬੱਤੀ ਜਿਹੜਾ ਪਾਣੀ ਜਿਹੜਾ ਪੌਂਗ ਡੈਮ ਦੇ ਵਿੱਚ ਆ ਰਿਹਾ, ਜਿਹੜਾ ਅੱਗੋਂ ਡਿਸਚਾਰਜ ਹੋ ਰਿਹਾ ਹੈਗਾ ਬਿਆਸ ਦਰਿਆ ਦੇ ਵਿੱਚ। ਬਿਆਸ ਦਰਿਆ ਦੇ ਵਿੱਚ ਜਿਹੜਾ ਅੱਗੋਂ ਪਾਣੀ ਛੱਡਿਆ ਜਾ ਰਿਹਾ ਪੌਂਗ ਡੈਮ ਦੇ ਵਿੱਚੋਂ, ਉਹ ਸਤਾਰਾਂ ਹਜ਼ਾਰ ਪੰਜ ਸੌ ਪਚਵੰਜਾ ਸਤਾਰਾਂ ਹਜ਼ਾਰ ਪੰਜ ਸੌ ਪਚਵੰਜਾ ਜਿਹੜਾ ਆਪਣਾ ਜਿਹੜਾ ਪਾਣੀ ਅੱਗੇ ਜਿਹੜਾ ਛੱਡਿਆ ਜਾ ਰਿਹਾ ਹੈਗਾ। ਜੇਕਰ ਗੱਲ ਕਰਦੇ ਹਾਂ ਹਰੀਕੇ ਹੈਡਵਰਕਸ ਦੀ, ਜਿੱਥੇ ਆਪਾਂ ਮੌਜੂਦ ਹੈਗੇ ਹਾਂ, ਹਰੀਕੇ ਹੈਡਵਰਕਸ ਤੋਂ ਆਪਾਂ ਗੱਲ ਕਰਦੇ ਹਾਂ, ਜਿੱਥੋਂ ਅੱਗੋਂ ਨਹਿਰਾਂ ਨੂੰ, ਰਾਜਸਥਾਨ ਨਹਿਰ ਨੂੰ ਤੇ ਫਿਰੋਜ਼ਪੁਰ ਨਹਿਰ ਨੂੰ ਪਾਣੀ ਛੱਡਿਆ ਜਾਂਦਾ ਹੈ। ਉਹਦੇ ਵਿੱਚ ਜੇਕਰ ਗੱਲ ਕਰਦੇ ਹਾਂ, ਪਿੱਛੋਂ ਜਿਹੜਾ ਭਾਖੜਾ ਡੈਮ ਤੋਂ ਪਾਣੀ ਆ ਰਿਹਾ ਹੈਗਾ, ਜਿਹੜਾ ਇੱਥੇ ਪਾਣੀ ਆ ਰਿਹਾ ਚੌਵੀ ਹਜ਼ਾਰ ਪੰਜ ਸੌ ਦੇ ਕਰੀਬ ਪਾਣੀ ਜਿਹੜਾ ਆ ਰਿਹਾ ਹੈਗਾ, ਚੌਵੀ ਹਜ਼ਾਰ ਪੰਜ ਸੌ ਪੰਜ ਸੌ ਸਮਤ ਜਿਹੜਾ ਪਾਣੀ ਇੱਥੇ ਆ ਰਿਹਾ ਹੈਗਾ। ਸੋ ਅੱਗੇ ਜੇਕਰ ਆਪਾਂ ਗੱਲ ਕਰਦੇ ਹਾਂ, ਜਿਹੜਾ ਪਾਣੀ ਇੱਥੋਂ ਡਿਸਚਾਰਜ ਹੋ ਰਿਹਾ, ਆਪਾਂ ਗੱਲ ਕਰਦੇ ਹਾਂ ਅੱਗੇ ਜਿਹੜਾ ਪਾਣੀ ਫਿਰੋਜ਼ਪੁਰ ਸਾਈਡ ਨੂੰ ਜਾਂ ਕਹਿ ਸਕਦੇ ਫਾਜ਼ਿਲਕਾ ਸਾਈਡ ਨੂੰ, ਜਲਾਲਾਬਾਦ ਸਾਈਡ ਨੂੰ, ਉਹ ਜਿਹੜਾ ਪਾਣੀ ਜਿਹੜਾ ਦੋ ਹਜ਼ਾਰ ਜਿਹੜਾ ਉਹ ਸਕੁਏਅਰ ਜਿਹੜਾ ਦੋ ਹਜ਼ਾਰ ਪਾਣੀ ਜਿਹੜਾ ਕਿਊਸਕ ਪਾਣੀ ਉਹ ਅੱਗੇ ਛੱਡਿਆ ਜਾ ਰਿਹਾ ਹੈਗਾ। ਜਿਹੜੀਆਂ ਦੋਵੇਂ ਨਹਿਰਾਂ ਹੈਗੀਆਂ ਪਿਛਲੇ ਬੰਨੇ ਸਾਈਡ ਤੇ, ਹੈਡ ਦੇ ਪਿਛਲੇ ਬੰਨੇ ਨਹਿਰਾਂ ਹੈਗੀਆਂ, ਰਾਜਸਥਾਨ ਫੀਡਰ ਉਹਦੇ ਵਿੱਚ ਚੌਦਾਂ ਹਜ਼ਾਰ ਸਮਥਿੰਗ, ਚੌਦਾਂ ਹਜ਼ਾਰ ਦੇ ਨੇੜੇ ਤੇੜੇ ਕਿਊਸਕ ਪਾਣੀ ਛੱਡਿਆ ਜਾ ਰਿਹਾ। ਜਿਹੜੀ ਫਿਰੋਜ਼ਪੁਰ ਨਹਿਰ ਹੈਗੀ ਉਹਦੇ ਵਿੱਚ ਨੌਂ ਹਜ਼ਾਰ ਕਿਊਸਕ ਜਿਹੜਾ ਪਾਣੀ ਛੱਡਿਆ ਜਾ ਰਿਹਾ ਹੈਗਾ। ਸੋ ਬਾਕੀ ਜੇਕਰ ਆਪਾਂ ਗੱਲ ਕਰਦੇ ਹਾਂ ਘੱਗਰ ਦਰਿਆ ਦੀ, ਬਿਆਸ ਦਰਿਆ ਦੀ, ਖਨੌਰੀ ਜਿਹੜਾ ਦਰਿਆ ਹੈਗਾ ਉਹਨਾਂ ਦੇ ਵਿੱਚ ਪਾਣੀ ਕਰੀਬ ਬਹੁਤ ਜ਼ਿਆਦਾ ਨਹੀਂ ਹੈਗਾ, ਕਰੀਬ ਕਰੀਬ ਠੀਕ ਠਾਕ ਪਾਣੀ ਹੈਗਾ। ਸੋ ਇਹ ਸੀ ਅੱਜ ਦੀ ਆਪਾਂ ਰਿਪੋਰਟ ਹੈ। ਤੇ ਜੇਕਰ ਗੱਲ ਕਰਦੇ ਹਾਂ ਮੌਸਮ ਦੀ, ਤੇ ਮੌਸਮ ਦੇ ਵਿੱਚ ਸੋਲਾਂ ਤਰੀਕ ਦਾ ਥੋੜਾ ਬੜਾ ਪੰਜਾਬ ਦੇ ਵਿੱਚ ਜ਼ਰੂਰ ਅਲਰਟ ਹੈਗਾ। ਬਾਕੀ ਕਿਤੇ ਕਿਤੇ ਨਾ ਕਿਤੇ ਕਿਣਮਿਣ ਹੈਗੀ ਜਾਂ ਬੱਦਲਵਾਈ ਹੈਗੀ, ਥੋੜਾ ਬੜਾ ਕੋਈ ਹਲਕੀ ਫੁਲਕੀ ਬਾਰਿਸ਼ ਪੈ ਸਕਦੀ ਹੈਗੀ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਸਾਡਾ ਚੈਨਲ ਹੈਗਾ Sadi Dharti Sade Lok, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।